ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਜੋ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਜਪਜੀ ਸਾਹਿਬ ਜੀ ਦੀ ਅਠਾਰ੍ਹਵੀਂ ਪੌੜੀ ਹੈ, ਜਿਸ ਵਿੱਚ ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਉਸ ਪਰਮਾਤਮਾ ਦੀ ਰਚੀ ਹੋਈ ਕੁਦਰਤ ਦੇ ਵਿੱਚ ਅਨੇਕਾਂ ਹੀ ਮਹਾਮੂਰਖ ਹਨ, ਅਨੇਕਾਂ ਹੀ ਚੋਰ ਹਨ ਜੋ ਪਰਾਇਆ ਧਨ ਚੁਰਾ ਕੇ ਵਰਤ ਰਹੇ ਹਨ। ਅਣਗਿਣਤ ਹੀ ਅਜਿਹੇ ਮਨੁੱਖ ਹਨ ਜੋ ਦੂਜਿਆਂ ਦੇ ਉੱਤੇ ਵਧੀਕੀਆਂ ਕਰਦੇ ਹਨ, ਹੁਕਮ ਚਲਾਉਂਦੇ ਹਨ ਅਤੇ ਵਧੀਕੀਆਂ ਕਰਕੇ ਅੰਤ ਸੰਸਾਰ ਤੋਂ ਚਲੇ ਜਾਂਦੇ ਹਨ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ। ਅਮਰ ਸ਼ਬਦ ਦਾ ਅਰਥ ਹੈ ਹੁਕਮ। ਸੋ ਸਤਿਗੁਰੂ ਜੀ ਦੀ ਪਾਵਨ ਬਾਣੀ ਅੰਦਰ ਬਚਨ ਮਿਲਦੇ ਹਨ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਇੱਥੇ ਰਾਵਣ ਨੂੰ ਮੂਰਖ ਕਿਹਾ ਗਿਆ ਹੈ ਕਿਉਂਕਿ ਉਹ ਹੰਕਾਰ ਪਾਲ ਕੇ ਬੈਠ ਗਿਆ ਕਿ ਮੈਂ ਸੋਨੇ ਦੀ ਲੰਕਾ ਦਾ ਮਾਲਕ ਹਾਂ, ਸੋਨੇ ਦੀ ਲੰਕਾ ਮੇਰੀ ਹੈ, ਮੇਰਾ ਬਹੁਤ ਵੱਡਾ ਪਰਿਵਾਰ ਹੈ, ਮੇਰੇ ਕੋਲ ਹਾਥੀਆਂ ਘੋੜਿਆਂ ਦੀਆਂ ਫੌਜਾਂ ਹਨ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ, ਛਿਨ ਮੈਂ ਭਈ ਪਰਾਈ। ਜਿਸ ਲੰਕਾ ਦਾ ਹੰਕਾਰ ਕਰਦਾ ਸੀ, ਜਿਸ ਨੂੰ ਉਹ ਆਪਣੀ ਦੱਸਦਾ ਸੀ, ਉਹ ਇੱਕ ਛਿਨ ਦੇ ਵਿੱਚ ਹੀ ਕਿਸੇ ਹੋਰ ਦੀ ਹੋ ਗਈ, ਉਸ ਦਾ ਮਾਲਕ ਕੋਈ ਹੋਰ ਬਣ ਗਿਆ। ਸਤਿਗੁਰੂ ਜੀ ਸਮਝਾ ਰਹੇ ਹਨ ਕਿ ਅਨੇਕਾਂ ਹੀ ਖੂਨੀ ਕਿਸਮ ਦੇ ਮਨੁੱਖ ਹਨ ਜੋ ਦੂਸਰਿਆਂ ਦਾ ਗਲਾ ਵੱਢ ਰਹੇ ਹਨ।
ਅਸੰਖ ਗਲ ਵੱਢ ਹੱਤਿਆ ਕਮਾਹੀ। ਅਨੇਕਾਂ ਹੀ ਪਾਪੀ ਹਨ ਜੋ ਪਾਪ ਕਰਮ ਕਰਦੇ ਹਨ ਤੇ ਪਾਪ ਕਮਾ ਕੇ ਹੀ ਸੰਸਾਰ ਤੋਂ ਤੁਰੇ ਜਾਂਦੇ ਹਨ। ਅਸੰਖ ਪਾਪੀ ਪਾਪ ਕਰ ਜਾਹੀ। ਅਣਗਿਣਤ ਹੀ ਅਨੇਕਾਂ ਹੀ ਝੂਠ ਬੋਲਣ ਵਾਲੇ ਸੁਭਾਅ ਵਾਲੇ ਮਨੁੱਖ ਹਨ ਤੇ ਝੂਠ ਬੋਲ ਬੋਲ ਕੇ ਹੀ ਸੰਸਾਰ ਤੋਂ ਚਲੇ ਜਾਂਦੇ ਹਨ। ਅਣਗਿਣਤ ਹੀ ਖੋਟੀ ਮੱਤ ਵਾਲੇ, ਮਲੀਨ ਮੱਤ ਵਾਲੇ ਲੋਕ ਹਨ ਜੋ ਅਖਾਜ ਖਾਈ ਜਾ ਰਹੇ ਹਨ। ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਅਸੰਖ ਮਲੇਛ ਮਲ ਭਖ ਖਾਹੇ। ਅਨੇਕਾਂ ਹੀ ਦੂਸਰਿਆਂ ਦੀ ਨਿੰਦਿਆ ਕਰਕੇ ਸਿਰ ਤੇ ਭਾਰ ਚੁੱਕ ਲੈਂਦੇ ਹਨ। ਸਤਿਗੁਰੂ ਜੀ ਬਚਨ ਕਰ ਰਹੇ ਹਨ, ਅਸੰਖ ਨਿੰਦਕ ਸਿਰ ਕਰੇ ਭਾਰ। ਸੋ ਕਿਸੇ ਦੀ ਨਿੰਦਿਆ ਕਰਨੀ ਸਿਰ ਦੇ ਉੱਤੇ ਭਾਰ ਚੁੱਕਣ ਦੇ ਬਰਾਬਰ ਹੈ। ਸਤਿਗੁਰੂ ਜੀ ਆਖ ਰਹੇ ਹਨ, ਨਾਨਕ ਨੀਚ ਕਹੈ ਵਿਚਾਰ। ਮੈਂ ਨਿਮਾਣਾ ਜਿਹਾ ਸੇਵਕ ਉਸ ਪਰਮਾਤਮਾ ਦੀ ਰਚਨਾ ਦੇ ਬਾਰੇ ਵਿੱਚ ਇਹ ਜੋ ਵਿਚਾਰ ਰੱਖ ਰਿਹਾ ਹਾਂ, ਮੇਰੀ ਕੀ ਸਮਰੱਥਾ ਹੈ? ਮੈਂ ਤਾਂ ਉਸ ਨਿਰੰਕਾਰ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਵਾਰੀ ਨਹੀਂ ਜਾ ਸਕਦਾ। ਹੇ ਨਿਰੰਕਾਰ ਪ੍ਰਭੂ, ਜਿਹੜਾ ਕੰਮ ਤੈਨੂੰ ਚੰਗਾ ਲੱਗਦਾ ਹੈ ਉਹੀ ਭਲਾ, ਉਹੀ ਚੰਗਾ, ਕਿਉਂਕਿ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਪੌੜੀ ਦੇ ਅੰਦਰ ਸਤਿਗੁਰੂ ਜੀ ਨੇ ਪਰਮਾਤਮਾ ਦੀ ਬੇਅੰਤਤਾ ਦੀ ਗੱਲ ਕੀਤੀ ਹੈ ਤੇ ਇਸ ਪੌੜੀ ਦੇ ਅੰਦਰ ਸਤਿਗੁਰੂ ਜੀ ਨੇ ਉਹਨਾਂ ਦਾ ਵਰਣਨ ਕੀਤਾ ਹੈ ਜੋ ਨੀਵੇਂ ਜੀਵਨ ਵਾਲੇ, ਨੀਵੇਂ ਆਚਰਣ ਵਾਲੇ ਹਨ। ਸਤਿਗੁਰੂ ਜੀ ਨੇ ਇਸ ਤੋਂ ਪਹਿਲੀ ਪੌੜੀ ਦੇ ਅੰਦਰ ਵੀ ਪਰਮਾਤਮਾ ਦੀ ਬੇਅੰਤਤਾ ਦੀ ਹੀ ਗੱਲ ਕੀਤੀ ਹੈ ਕਿ ਕਰਤਾਰ ਦੀ ਕੁਦਰਤ ਦੇ ਵਿੱਚ, ਕਰਤਾਰ ਦੀ ਰਚਨਾ ਦੇ ਵਿੱਚ ਅਣਗਿਣਤ ਹੀ ਜੀਵ ਜਪ ਕਰਨ ਵਾਲੇ, ਪਿਆਰ ਕਰਨ ਵਾਲੇ, ਪੂਜਾ ਕਰਨ ਵਾਲੇ, ਤਪ ਕਰਨ ਵਾਲੇ, ਧਾਰਮਿਕ ਗ੍ਰੰਥ ਪੜ੍ਹਨ ਵਾਲੇ, ਯੋਗ ਸਾਧਨਾ ਵਾਲੇ, ਭਾਵ ਕਿ ਪਰਮਾਤਮਾ ਬੇਅੰਤ ਹੈ, ਉਸ ਦੀ ਕੁਦਰਤ ਬੇਅੰਤ ਹੈ। ਇਹੀ ਵਿਚਾਰ ਸਤਿਗੁਰੂ ਜੀ ਇਹਨਾਂ ਪੌੜੀਆਂ ਦੇ ਅੰਦਰ ਦੇ ਰਹੇ ਹਨ।